ਜੋਤੀ ਵੱਲ।
ਤੁਹਾਡੇ ਕੀ ਲੱਗਦਾ ਸੀ ਜਿਹੜਾ ਡੈਥ ਹੋਈ?
ਮੇਰੀ ਸਿਸਟਰ ਸੀ। ਉਹਨੂੰ 4 ਸਾਲ ਦਾ ਪਤਾ ਹੈ ਕਿ ਉਹਨੂੰ ਬੜਾ ਟੌਰਚਰ ਕਰਦਾ ਸੀ, ਉਹਦੀ ਫੈਮਿਲੀ ਵੀ ਟੌਰਚਰ ਕਰਦੀ ਸੀ, ਉਹਨੂੰ ਮਾਰਦੇ ਵੀ ਐ ਸੀ, ਉਹਨੂੰ ਘਰੋਂ ਵੀ ਕੱਢ ਦਿੰਦੇ ਸੀ ਵਿਚਾਰੀ ਨੂੰ। ਉਹ ਫਿਰ ਉੱਥੇ ਰਹਿੰਦੀ ਸੀ, ਉਹ ਆਪਣੇ ਬੱਚਿਆਂ ਪਿੱਛੇ ਉੱਥੇ ਰਹਿੰਦੀ ਸੀ। ਉਹਨੂੰ ਜਦੋਂ ਲੜਾਈ ਝਗੜਾ ਹੁੰਦਾ ਸੀ, ਉਹਨੂੰ ਵੱਖ ਕਰ ਦਿੰਦੇ ਸੀ ਚੁੱਕ ਕੇ ਵਿਚਾਰੇ। ਹੁਣ ਫੇਰ ਉਹਨਾਂ ਨੇ ਵੱਖ ਕਰ ਦਿੱਤੀ ਸੀ। ਉਹਨੂੰ ਕੋਈ ਰਾਸ਼ਨ ਪਾਣੀ ਪਾ ਕੇ ਨਹੀਂ ਸੀ ਦਿੰਦੇ, ਕੁਛ ਨਹੀਂ। ਉਹਨੂੰ ਬੜਾ ਜ਼ਿਆਦਾ ਟੌਰਚਰ ਕਰਦੇ ਸੀ। ਉਹਨੂੰ ਧਮਕੀਆਂ ਦਿੰਦਾ ਸੀ ਕਿ ਮੈਂ ਤੈਨੂੰ ਮਾਰ ਦੇਣਾ, ਤੇਰਾ ਘਰ ਦੇ ਕੀ ਕਰ ਲੈਣਗੇ, ਤੇਰੀ ਫੈਮਿਲੀ ਕੀ ਕਰ ਲੇਗੀ। ਉਹਨੂੰ ਧਮਕੀਆਂ ਮਾਰਦਾ ਸੀ। ਉਹਨੇ ਸਾਨੂੰ ਫੋਨ ਕੀਤਾ, ਦੀਦੀ ਮੈਨੂੰ ਇਹਨੇ ਮਾਰਿਆ, ਇਹਨੇ ਮੈਨੂੰ ਧਮਕੀਆਂ ਦਿੱਤੀਆਂ, ਇਸ ਤਾਂ ਕਰਕੇ ਮੈਂ ਇਹ ਕਦਮ ਚੁੱਕ ਲਿਆ, ਮੈਂ ਦਵਾਈ ਖਾ ਲਈ ਹੈ ਤੇ ਇੱਦਾਂ ਇੱਦਾਂ ਇਹਨੇ ਮੈਨੂੰ ਥੱਪੜ ਮਾਰਿਆ ਰੋਡ ਦੇ ਵਿੱਚ, ਇੱਦਾਂ ਮੇਰੇ ਨਾਲ ਇੱਦਾਂ ਉਹ ਕੁੜੀ ਨਾਲ ਇਹਦੇ ਗਲਤ ਰਿਲੇਸ਼ਨ ਸੀ, ਉਸ ਟਾਈਮ ਵੀ ਉਸ ਕੁੜੀ ਨਾਲ ਹੀ ਸੀਗਾ ਉਹ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਇਹੀ ਮੰਗ ਕਰਨੇ ਕਿ ਸਾਨੂੰ ਉਹਦਾ ਇਨਸਾਫ ਚਾਹੀਦਾ, ਸਾਨੂੰ ਇਨਸਾਫ, ਸਾਡੀ ਭੈਣ ਨਾਲ ਇਨਸਾਫ ਹੋਣਾ ਚਾਹੀਦਾ।
ਹਾਂਜੀ, ਸਾਨੂੰ ਇੰਟੀਮੇਸ਼ਨ ਆਈ ਸੀਗੀ ਅਮਨਦੀਪ ਹਸਪੀਟਲ ਤੋਂ ਵੀ ਉਹਦੀ ਕੰਡੀਸ਼ਨ ਬਹੁਤ ਮਾੜੀ ਔਰ ਬਾਅਦ ਚ ਪਤਾ ਲੱਗਿਆ ਵੀ ਲੜਕੀ ਦੀ ਡੈਥ ਹੋ ਗਈ। ਐਕਚੁਅਲ ਚ ਇੱਕ ਇਹ ਪੋਇਜ਼ਨ ਕੇਸ ਸੀਗਾ ਤੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੈਂਡ ਤੋਂ ਪਰੇਸ਼ਾਨ ਆ ਕੇ ਤੇ ਮਤਲਬ ਕੋਈ ਮੈਡੀਸਨ ਲਈ ਹੈ। ਐਕਚੁਅਲ ਚ ਉਹਦੇ ਹਸਬੈਂਡ ਦਾ ਕਿਸੇ ਨਾਲ, ਅਦਰ ਲੇਡੀ ਦੇ ਨਾਲ ਰਿਲੇਸ਼ਨ ਸੀਗਾ ਤੇ ਉਹਦੇ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਜਿਹੜੀ ਮੈਡੀਸਨ ਖਾ ਲਈ।
ਠੀਕ ਹੈ, ਤੇ
ਜੀ, ਆਪਾਂ ਮੁਕੱਦਮਾ ਦਰਜ ਕਰ ਲਿਆ ਇਹਦੇ ਤੇ ਤੇ ਅੱਗੇ ਆਪਣੀ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਉਹ ਆਪਾਂ ਕਰ ਰਹੇ ਹਾਂ।